ਦੀ ਬਣਤਰ ਤਾਂ ਜਿਹੜੀ ਹੈਗੀ ਨਾ, ਲੇਵੇ ਦੀ ਬਣਤਰ ਬਹੁਤ ਸੋਹਣੇ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ।
ਚਵਾ ਕੇ ਦੇ ਦਾਂਗੇ ਜੀ 17 ਕਿਲੋ।
17 ਕਿਲੋ ਚਵਾ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੁਖਵਿੰਦਰ ਕੋਲੇ ਪਹੁੰਚੇ ਹੋਏ ਆ ਮਿੱਤਰੋ, ਤੇ ਬਾਈ ਸੁਖਵਿੰਦਰ ਦੇ ਨਾ ਅੱਜ ਆਪਾਂ ਤੁਹਾਨੂੰ ਸਾਰੇ ਪਸ਼ੂ ਦਿਖਾ ਦਾਂਗੇ। ਬਾਕੀ ਜਿਹੜੀ ਸਕਰੀਨ ਉੱਤੇ ਤੁਸੀਂ ਨਾ ਆਹ ਝੋਟੀ ਦਿਖਾਈ ਦੇਈ ਜਾਂਦੀ ਹੈ, ਇਹ ਬਾਈ ਨੇ ਹੈਗੀ ਹੈ ਮਿੱਤਰੋ ਦੇਣੀ ਆ। ਤੇ ਬਾਕੀ ਇੱਧਰਲੇ ਪਾਸੇ ਹੋਰ ਪਸ਼ੂ ਵੀ ਆ ਗਏ ਜਿਹੜੇ, ਉਹ ਵੀ ਨਿਗਾਹ ਮਾਰ ਲਓ ਇੱਕ ਵਾਰੀ ਸਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ, ਪਿੰਡ ਕਿਹੜਾ ਆ ਗਿਆ ਬਾਈ ਸੁਖਵਿੰਦਰ?
ਪਿੰਡ ਅਤਲਾ ਕਲਾਂ ਜੀ।
ਅਤਲਾ ਕਲਾਂ ਤੇ ਜ਼ਿਲ੍ਹਾ?
ਜ਼ਿਲ੍ਹਾ ਮਾਨਸਾ ਜੀ।
ਤੇ ਭਿੱਖੀ ਨੇੜੇ ਰਹਿ ਗਈ?
ਭੀਖੀ ਹਾਂ, 7 ਕਿਲੋਮੀਟਰ ਆਪਾਂ ਨੇ ਤੋਂ ਜੀ।
ਅੱਛਾ ਸੁਖਵਿੰਦਰ, ਜਿਹੜੀ ਤੂੰ ਹੁਣ ਆਹ ਝੋਟੀ ਦੇਣੀ ਆ, ਹਨਾ?
ਹਾਂਜੀ।
ਪਹਿਲਾਂ ਤਾਂ ਮੈਨੂੰ ਇਸ ਝੋਟੀ ਦਾ ਸੂਆ ਦੱਸ ਵੀ ਸੂਆ ਕਿੰਨਵਾਂ?
ਸੂਆ ਇਹਦਾ ਤੀਸਰਾ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਰਹਿੰਦੇ ਸੂਣ ਦੇ?
ਇਹਦੇ ਸੂਣ ਦੇ ਮੰਨ ਲਓ 5-7 ਦਿਨ ਲਊ ਜੀ ਹੋਰ।
5 ਤੋਂ 7 ਦਿਨ ਲਊਗੀ।
ਲੈ ਜੂ, ਹਾਂਜੀ।
ਤੇ ਫਿਰ ਜਿਹੜਾ ਦੂਜੇ ਸੂਏ ਇਸ ਝੋਟੀ ਨੇ ਤੇਰੇ ਕੋਲੇ ਦੁੱਧ ਦਿੱਤਾ ਹੈ?
17 ਦਿੱਤਾ ਜੀ ਆਪਣੇ ਕੋਲ ਦੁੱਧ।
17?
ਹਾਂਜੀ।
ਤੇ ਹੁਣ ਫਿਰ ਤੀਜੇ ਸੂਏ ਵਾਸਤੇ
ਹੁਣ ਤੀਜੇ ਹੀ ਅਗਲਾ ਆਪਦੀ ਸਮਝ ਦੇਖ ਲਈ, 17 ਆਪਣੇ ਕੋਲੇ ਦਿੱਤਾ।
17 ਚਵਾ ਦੇਗਾ?
ਹਾਂ, ਚਵਾ ਦਾਂਗੇ ਜੀ।
ਕਿੰਨੇ ਦਿਨਾਂ ਬਾਅਦ?
ਮੰਨ ਕੇ ਚਲੋ ਜੀ, ਸੂਣ ਤੋਂ 15-18 ਦਿਨਾਂ ਬਾਅਦ ਚਵਾ ਦਾਂਗੇ।
ਚਵਾ ਕੇ ਦੇ ਦੇਗਾ?
ਚਵਾ ਕੇ।
ਅੱਛਾ, ਜੇ ਕੋਈ ਬੰਦਾ ਤੇਰੇ ਨਾਲ ਸਾਈ ਕਰਦਾ ਹੈ?
ਸਾਈ ਕਰ ਲਈ।
ਹਾਂ, ਫੇਰ?
ਹਾਂ, ਚਵਾ ਕੇ ਦੇ ਦਾਂਗੇ ਜੀ 17 ਕਿਲੋ।
17 ਕਿਲੋ ਚਵਾ ਕੇ ਦੇ ਜਿਹੜਾ ਤੂੰ ਚੋਇਆ ਵੱਧ ਦੇ ਦੇ, ਅਗਲੀ ਦੀ ਕਿਸਮਤ ਆ।
ਚਵਾ ਕੇ ਦੇ ਦਾਂਗੇ। ਵੱਧ ਉਹਦੀ ਕਿਸਮਤ ਆ, ਹਾਂ, ਅਗਲੇ ਦੀ ਸੇਵਾ ਹੈ, ਮੰਨ ਕੇ ਚਲੋ।
ਸੇਵਾ।
ਖਾਣ ਪੀਣ ਨੂੰ ਖੁੱਲੀ ਹੈ ਜੀ।
ਖਾਣ ਪੀਣ ਦੀ ਖੁੱਲੀ ਹੈ?
ਖੁੱਲੀ ਹੈ ਜੀ।
ਠੀਕ ਆ। ਤੇ ਹੁਣ ਇਹ ਆਪ ਪਤਾ ਹੈ ਵੀ ਕਿਹੜੇ ਸੀਮਨ ਦੀ ਹੈ ਜਾਂ ਕਿ ਇਹਦੇ ਜਿਹੜਾ ਲੱਗਿਆ ਹੈਗਾ?
ਆਪ ਤਾਂ ਨਹੀਂ ਆਪਾਂ ਨੂੰ ਪਤਾ ਜੀ, ਆਪਾਂ ਵਧੀਆ ਸੀਮਨ ਦੇ M466 ਲਵਾਇਆ ਜੀ, ਸਟਰਾ ਆਪਣੇ ਕੋਲੇ ਪਿਆ।
ਪਿਆ ਹੈਗਾ ਸਟਰਾ?
ਹਾਂ, ਸਟਰਾ।
ਠੀਕ ਹੈ, M400 66 ਤੋਂ।
66 ਲਾਇਆ ਹੋਇਆ। ਹਾਂਜੀ।
ਠੀਕ ਆ। ਲੈ ਵੀ ਖੋਲ ਕੇ ਨਾ ਫਿਰ ਆਪਾਂ ਤੋਰ ਕੇ ਦਿਖਾਈਏ ਤੇਰੀ ਝੋਟੀ ਨੂੰ। ਲਓ ਵੀ ਝੋਟੀ ਦਾ ਤੁਸੀਂ ਨਾ ਜਿਹੜਾ ਹੈਗਾ ਬੇਲ ਚੈੱਕ ਕਰ ਲਓ ਤੇ ਥਣਾਂ ਦੀ ਕੁਆਲਿਟੀ ਇਹਦੀ ਮੈਂ ਤੁਹਾਨੂੰ ਦਿਖਾ ਦੇਣਾ ਵੀ ਸਿੰਗ ਆ ਗਿਆ ਪੂਰਾ ਸੋਹਣਾ ਤੇ ਕੁੰਡਾ। ਇੱਕ ਬਸ ਆਪਾਂ ਨੂੰ ਇਹ ਰਹੂ ਮਿੱਤਰੋ ਵੀ ਹਾਂ ਯਾਰ, ਇਹ ਆਪਾਂ ਨੂੰ ਘਰੇਲੂ ਕਿਸਾਨ ਭਰਾ ਦੇ ਘਰੋਂ ਆਪਾਂ ਨੂੰ ਝੋਟੀ ਦਿਖਾਉਣੀ ਹੈਗੇ। ਇਹ ਆਹ ਦੇਖ ਲਓ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਇਹ ਹੌਲੀ ਹੌਲੀ ਲੈ ਚੱਲ, ਇੱਧਰ ਨੂੰ ਲੈ ਚੱਲ। ਲੈ ਵੀ ਆਹ ਦੇਖ ਲਓ, ਬਾਈ ਕਹਿੰਦਾ ਵੀ ਇਹਦਾ 17 ਕਿਲੋ ਦੁੱਧ ਆਪਾਂ ਚੋਇਆ ਹੋਇਆ ਤੇ ਹੁਣ ਸਾਈ ਕਰ ਲੈ ਤੇ 17 ਹੀ ਆਪਾਂ ਚਵਾ ਦਾਂਗੇ। ਖੁਰਨੀ ਤੇ ਨਾ ਲੈ ਕੇ ਜਾ, ਲੰਮੀ ਤੋਰ ਇੱਧਰਲੇ ਪਾਸੇ।
ਆ ਜਾ, ਆ ਜਾ, ਆ ਜਾ।
ਇਹ ਆਹ ਦੇਖ ਲਓ ਵੀ ਸਿੰਗਾਂ ਦੀ ਬਣਤਰ ਬੁੰਤਰ ਚੈੱਕ ਕਰ ਲਓ, ਮੂੰਹ ਵੀ ਨਿੱਕਾ ਤੇ ਪੂਛ ਵੀ ਜਮਾ ਜੈਡ ਬਲੈਕ ਆ।
ਆ ਜਾ, ਆ ਜਾ।
ਲੈ ਵੀ ਆਹ ਦੇਖ ਲਓ, ਹੁਣ ਤੀਜੇ ਸੂਏ ਵਾਸਤੇ 17 ਕਿਲੋ ਦੁੱਧ ਬਾਈ ਕਹਿੰਦਾ ਇਹ ਪਾ ਦੂਗੀ ਤੇ ਆਪਾਂ 17 ਚਵਾ ਵੀ ਦੇਵਾਂਗੇ। ਕੋਈ ਬੰਦਾ ਇਹ ਨਾ ਆਖੇ ਵੀ ਹਾਂ ਭਾਈ 17 ਕਹਿ ਤਾ, ਸਾਈ ਕਰ ਲਿਓ। ਇਹ ਆਹ ਦੇਖੋ, ਲੇਵੇ ਦੀ ਬਣਤਰ ਤਾਂ ਜਿਹੜੀ ਹੈਗੀ ਨਾ, ਲੇਵੇ ਦੀ ਬਣਤਰ ਬਹੁਤ ਸੋਹਣੇ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਤੇ ਹਜੇ ਤਾਂ ਮੈਨੂੰ ਐਂ ਲੱਗਦਾ ਇਦੂੰ ਵੀ ਲੇਵਾ ਜ਼ਿਆਦਾ ਬਣਾਊਗੀ ਕਿ ਨਹੀਂ ਸੁਖਵਿੰਦਰ?
ਹਾਂ, ਬਣਾਊ ਜੀ, ਹਲੇ 5-7 ਦਿਨ ਪਏ ਨੇ।
ਅੱਛਾ, 5-7 ਦਿਨ ਪਏ ਆ।
ਹਾਂਜੀ।
ਵੈਰੀ ਗੁੱਡ। ਲਿਆ ਕਰਾਂ। ਊਂ ਜਿਹੜੀ ਹੈਗੀ ਚਮੜੀ ਤੋਂ ਬਰੀਕ ਆ, ਹਨਾ?
ਹਾਂ, ਚਮੜੀ ਦੀ ਬਰੀਕ ਹੈ ਜੀ, ਜਮਾ ਨਾੜਾਂ ਦੀਂਦੀਆਂ ਨਹੀਂ ਜੀ ਪੂਰੀ।
ਠੀਕ ਹੈ।
ਹਾਂਜੀ।
ਲੈ ਲੈ ਚੱਲ। ਇਹ ਇਧਰਲੇ ਪਾਸੇ ਵੀ ਥਣ ਲੇਵਾ ਦੇਖ ਲਓ ਮਿੱਤਰੋ। ਲੈ ਵੀ ਜਿਹੜਾ ਬੰਦਾ ਐ ਹੁੰਦਾ ਨਾ ਵੀ ਹਾਂ ਯਾਰ ਆਪਾਂ ਨੂੰ ਘਰੇਲੂ ਘਰੋਂ ਮੱਝ ਮਿਲ ਜੇ, ਉਹ ਵੀ 17 ਕਿਲੋ ਦੁੱਧ ਚੋ ਕੇ ਲੈ ਜਾਇਓ ਤੁਸੀਂ, ਸਾਈ ਬਾਈ ਨਾ ਕਰ ਲਿਓ, ਠੀਕ ਆ। ਬਾਕੀ ਜਿਹੜੀ ਹੈਗੀ ਤੁਹਾਡੀ ਸਮਝ ਕੰਮ ਕਰੂਗੀ, ਇੱਥੇ ਆਇਓ, ਤਸੱਲੀ ਕਰਨੀ ਜਿਹੜੀ ਹੈਗੀ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਬਾਕੀ ਆਜੋ, ਦੂਜੇ ਪਸ਼ੂਆਂ ਬਾਰੇ ਵੀ ਆਪਾਂ ਲਵਾਂਗੇ ਨਾ ਜਾਣਕਾਰੀ।
ਇਹ ਖੜੀ ਦਾ ਨਾ ਥਣ ਲੇਵਾ ਚੈੱਕ ਕਰ ਲਓ ਇੱਕ ਵਾਰੀ ਫੇਰ ਤੁਸੀਂ। ਇਹ ਕਸਰ ਕੱਢ ਦਈਏ ਆਪਾਂ ਦਿਖਾਉਣ ਵਾਲੀ। ਅੱਛਾ ਸੁਖਵਿੰਦਰ, ਕੀ ਰੇਟ ਕਰਤਾ ਬਾਈ?
ਰੇਟ ਜੀ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲੇਗਾ?
ਹਾਂਜੀ।
ਠੀਕ ਆ। ਅੱਛਾ, ਮੈਨੂੰ ਐਂ ਦੱਸ, ਤੇਰੇ ਕੋਲ ਟੋਟਲ ਗਾਵਾਂ ਕਿੰਨੀਆਂ ਆ ਗਈਆਂ?
ਟੋਟਲ ਆਪਣੇ ਕੋਲੇ ਗਾਵਾਂ ਹੈਗੀਆਂ ਨੇ ਦੁੱਧ ਵਾਲੀਆਂ ਜੀ 9।
ਅੱਛਾ, 9 ਗਾਵਾਂ।
ਹਾਂਜੀ।
ਤੇ ਸਾਰੇ ਪਸ਼ੂ ਕਿੰਨੇ ਤੇਰੇ ਕੋਲੇ?
ਸਾਰੇ ਟੋਟਲ ਆਪਣੇ ਕੋਲੇ ਹੈਗੇ ਨੇ ਜੀ 25-26 ਨਗ।
25-26।
ਹਾਂਜੀ।
ਤੇ ਮੈਨੂੰ ਐਂ ਦੱਸ ਵੀ ਇਦੂੰ ਬਾਹਾਂ ਮਤਲਬ ਇਹ ਮੱਝ ਵੇਚਣ ਦਾ ਕਾਰਨ ਕੀ ਬਣਦਾ?
ਕਾਰਨ ਜੀ ਆਪਾਂ ਥੋੜਾ ਗਾਈਆਂ ਕਨੀ ਧਿਆਨ ਵੱਧ ਆ ਜੀ।
ਅੱਛਾ।
ਹਾਂ, ਵੀ ਗਾਈਆਂ ਵੱਧ ਰੱਖਣੀਆਂ।
ਠੀਕ ਹੈ।
ਹਾਂ, ਊਂ ਤਾਂ ਲਿਆਂਦੀਆਂ ਤਾਂ ਪਹਿਲਾਂ ਆਪਾਂ ਚੰਗੀ ਰੱਖੀ ਨੇ ਝੋਟੀ।
ਠੀਕ ਹੈ।
ਵੀ ਹਾਂ, ਝੋਟੀ ਵਧੀਆ ਰੱਖੀਆਂ ਸੀ।
ਚਲੋ।
ਪਹਿਲਾਂ ਕੋਲ ਸੇਲ ਕਰਤੀਆਂ ਸੀ।
ਠੀਕ ਹੈ।
ਹਾਂਜੀ।
ਤੇ ਫਿਰ ਇਹ ਜਿਹੜੀ ਹੈਗੀ ਤੇਰੀ ਘਰ ਦੀ ਆ ਗਈ ਇਹ?
ਨਾ, ਇਹ ਹਰਿਆਣੇ ਚੋਂ ਲਿਆਏ ਸੀ ਜੀ ਆਪਾਂ।
ਹਰਿਆਣੇ ਚੋਂ ਲੈ ਕੇ ਆਇਆ ਸੀ?
ਹਾਂਜੀ।
ਚਲੋ ਚੰਗੀ ਗੱਲ ਆ। ਸੁਖਵਿੰਦਰ, ਫਿਰ ਤੇਰੇ ਕੋਲ ਨੰਬਰ ਜਿਹੜਾ ਹੈਗਾ ਕਿਹੜਾ ਚੱਲਦਾ ਬਾਈ?
ਨੰਬਰ 99158 ਬਾਈ, 48228।
99158।
48228।
48228।
ਹਾਂ ਬਾਈ।
ਠੀਕ ਆ। ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਸੁਖਵਿੰਦਰ ਕੋਲੇ ਜਿਹੜੀ ਝੋਟੀ ਤੀਜਾ ਸੂਆ, ਓਰੀਜਨਲ ਤੀਜਾ ਸੂਆ ਸੂਣ ਵਾਲੀ ਝੋਟੀ ਆ ਗਈ।
ਓਰੀਜਨਲ ਤੀਜਾ।
ਬਾਕੀ ਹੁਣ ਤਾਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ, ਡਰ ਡੁੱਕਰ ਨਿਕਲ ਗਿਆ, ਸੂਈ ਤੋਂ ਲਿਜਾ ਸਕਦੇ ਹੋ ਤੁਸੀਂ ਦੁੱਧ ਚੋ ਕੇ। ਤੇ ਕਿਵੇਂ ਲੱਗੀ ਝੋਟੀ ਬਾਈ ਸੁਖਵਿੰਦਰ ਦੀ, ਦੱਸਿਓ ਜਰੂਰ। ਸੁਖਵਿੰਦਰ ਵੀਰੇ, ਬਹੁਤ ਬਹੁਤ ਧੰਨਵਾਦ।
ਧੰਨਵਾਦ।